ਇਹ ਦਾਦੂਵਾਲ ਸਾਹਿਬ, ਇੱਕ ਚਰਚਾ ਸ਼ਾਇਦ ਤੁਹਾਨੂੰ ਅੱਜ ਤੱਕ ਮੀਡੀਆ ਨੇ ਸਵਾਲ ਹੀ ਨਾ ਕੀਤਾ ਹੋਵੇ, ਹਾਲਾਂਕਿ ਜਿਹੜਾ ਬਠਿੰਡਾ, ਮਾਨਸਾ, ਜਦੋਂ ਮੈਂ ਆਮ ਪਿੰਡਾਂ 'ਚੋਂ ਸੁਣਿਆ, ਕਦੇ ਕਦੇ ਤੁਹਾਡੀ ਸਾਂਝ ਰਹੀ ਕੋਈ ਥੋੜੀ ਬਹੁਤੀ ਸਿਰਸਾ ਦੇ ਜਿਹੜੇ dera sirsa ਦੇ ਮੁਖੀ ਨੇ ਰਾਮ ਰਹੀਮ, ਜਾਂ ਫਿਰ ਇੱਕ ਅਫਵਾਹ ਹੈਗੀ ਆ ਜਾਂ ਚਰਚਾ ਹੀ ਹੈ ਇਕੱਲੀ?
ਨਹੀਂ, ਇਹ ਤਾਂ ਵੈਸੇ ਉਹਨਾਂ ਨੇ ਨਾ ਜਦੋਂ ਅਸੀਂ ਪ੍ਰਚਾਰ ਕਰ ਰਹੇ ਸੀਗੇ ਤਾਂ ਉਦੋਂ ਇਹਨਾਂ ਨੇ ਇੱਕ ਮੈਨੂੰ ਕੰਡੈਮ ਕਰਨ ਵਾਸਤੇ ਇਹਨਾਂ ਨੇ ਅਫਵਾਹ ਚਲਾਈ ਸੀ ਕਿ ਦਾਦੂਵਾਲ ਤੇ ਰਾਮ ਰਹੀਮ ਤਾਂ ਸਗੀ ਮਾਸੀ ਦੇ ਮੁੰਡੇ ਆ, ਇਹਦਾ ਜੱਟ ਭਰਾ ਨੇ, ਆਪਸ 'ਚ ਐਵੇਂ ਸਾਨੂੰ ਲੜਾਈ ਜਾਂਦੇ ਬਾਕੀਆਂ ਨੂੰ।
ਜੀ, ਹਾਂ, ਇਹ ਚਰਚਾ ਚੱਲਦੀ ਹੈ। ਹਾਂ ਹਾਂ
ਹੁਣ ਮੈਂ ਮਾਝੇ ਦਾ, ਇਹ ਇਧਰ ਗੁਰੂ ਸਾਹਿਬ ਮੋੜੀਏ ਦਾ, ਨਾ ਕੋਈ ਸਾਡਾ ਲੈਣਾ ਨਾ ਦੇਣਾ। ਫਿਰ ਕਿਸੇ ਨੇ ਇਹ ਵੀ ਕਿਹਾ, ਕਹਿੰਦੇ ਵੀ ਦਾਦੂਵਾਲ ਤੇ ਗੁਰਜੰਟ ਸਿੰਘ ਰਾਜਸਥਾਨੀ ਤੇ ਰਾਮ ਰਹੀਮ ਇਕੱਠੇ ਰਹਿੰਦੇ ਸੀਗੇ, ਵੀ ਸਾਧ ਸਤਨਾਮ ਦੇ ਕੰਨ ਤੇ ਧਰ ਕੇ ਤੇ ਉਹਦੇ ਤੋਂ ਇਹ ਗੱਦੀ ਦਵਾਤੀ ਰਾਮ ਰਹੀਮ ਨੂੰ ਗੁਰਜੰਟ ਸਿੰਘ ਰਾਜਸਥਾਨੀ ਤੇ ਦਾਦੂਵਾਲ ਨੇ, ਤੇ ਮੁੜ ਕੇ ਜਿਹੜਾ ਰਾਮ ਰਹੀਮ ਸੀ ਉਹ ਇਹਨਾਂ ਤੋਂ ਪਾਸੇ ਹੋ ਗਿਆ, ਤੇ ਤਾਂ ਕਰਕੇ ਹੁਣ ਇਹ ਰਾਮ ਰਹੀਮ ਦਾ ਵਿਰੋਧ ਕਰਦੇ ਆ।
ਹਾਂ,
ਇਹ ਸਾਰੀਆਂ ਅਫਵਾਹਾਂ ਸੀ।
ਹੂੰ, ਜੀ
ਨਾ ਤਾਂ ਮੈਨੂੰ ਕਦੇ ਗੁਰਜੰਟ ਸਿੰਘ ਰਾਜਸਥਾਨੀ ਮਿਲਿਆ, ਨਾ ਮੈਂ ਕਦੇ ਇਹਦੇ ਡੇਰੇ ਸਰਸੇ ਦੇ ਅੰਦਰ ਗਿਆ, ਨਾ ਮੈਂ ਕਦੇ ਜ਼ਿੰਦਗੀ 'ਚ ਰਾਮ ਰਹੀਮ ਨੂੰ ਮਿਲਿਆ।
ਜੀ, ਜੀ,
ਮੇਰੇ ਨਾਲ ਤਾਂ ਸਿੱਧਾ ਟਾਕਰਾ ਉੱਥੇ ਹੋਇਆ ਸੀ ਘੁੱਕਿਆਂ ਵਾਲੀ 16 ਜੁਲਾਈ 2007 ਨੂੰ, ਜਦੋਂ ਇਹ ਸਵਾਂਗ ਰਚਨ ਤੋਂ 2 ਮਹੀਨੇ ਬਾਅਦ ਪਹਿਲੀ ਵਾਰੀ ਬਾਹਰ ਨਿਕਲਿਆ।
ਹੂੰ,
ਪਹਿਲਾਂ ਉੱਥੇ ਗਿਆ ਸੀ ਬੁੱਧਰਾਂ ਵਾਲੀ, ਉੱਥੇ ਅਸੀਂ ਬਰਾਬਰ ਦੀਵਾਨ ਸੰਗਤਾਂ ਨੇ ਸਾਨੂੰ ਲਾ ਲਿਆ, ਵਿਚਾਲੇ ਫੋਰਸਾਂ ਨੇ ਕੰਧ ਬਣਾਤੀ, ਤੇ ਫਿਰ ਇੱਥੇ ਘੁੱਕਿਆਂ ਵਾਲੀ ਪਿੰਡ ਆਇਆ ਸੀ, ਜਿਹੜਾ ਮੇਰੇ ਨਾਲ ਸਿੰਘ ਆ ਭਾਈ ਜਗਮੀਤ ਸਿੰਘ ਬਰਾੜ, ਉਹਦਾ ਪਿੰਡ ਆ ਘੁੱਕਿਆਂ ਵਾਲੀ, ਡਿਸਟ੍ਰਿਕਟ ਸਿਰਸਾ 'ਚ, ਪੰਜਾਬੀ ਏਰੀਆ।
ਜੀ, ਹਾਂ ਜੀ,
ਉੱਥੇ ਫਿਰ ਵਿਰੋਧ ਕੀਤਾ ਸੀ ਸੰਗਤਾਂ ਨੇ। ਉਦੋਂ ਇਹ ਜੁੱਤੀਆਂ ਜੋੜੇ ਛੱਡ ਕੇ ਭੱਜਿਆ, ਅਖਬਾਰਾਂ 'ਚ ਵੀ ਲੱਗਿਆ, ਤੁਸੀਂ ਸੁਣਿਆ ਹੋਣਾ।
ਹੂੰ, ਬਿਲਕੁਲ
ਉਹਦੀਆਂ 70-80 ਗੱਡੀਆਂ ਵੀ ਡੈਮੇਜ ਹੋਈਆਂ ਸੀਗੀਆਂ, ਵੱਡਾ ਕਾਫਲਾ ਲੈ ਕੇ, 4 ਤਰ੍ਹਾਂ ਦੀ ਫੋਰਸ ਸੀ। ਅੱਜ ਵੀ YouTube 'ਤੇ ਪਿਆ ਬਹੁਤ ਕੁਛ।
ਜੀ
307 ਦਾ ਮੁਕੱਦਮਾ ਵੀ ਸਾਡੇ 'ਤੇ 16 ਜਾਣਿਆਂ 'ਤੇ ਬਾਈ ਨੇਮ ਦਰਜ ਹੋਇਆ ਸੀ।
ਜੀ,
ਕਈ ਗਦਾਰਾਂ ਨੇ ਆਪਣੇ ਨਾਂ ਕਢਾ ਲਏ ਸੀ ਉਹਦੇ 'ਤੇ, ਤੇ ਸਾਡੇ ਜਿਹੜੇ ਸੀ ਉਹ ਪਵਾਤੇ ਸੀਗੇ।
ਜੀ,
ਉਹ ਅੱਜ ਵੀ FIR ਦੇ ਨਾਂ ਦੇ ਉੱਤੇ ਲੀਕਾਂ ਵੱਜੀਆਂ ਹੋਈਆਂ ਨੇ। ਅੱਜ ਵੀ ਦੇਖੋ ਨਾ, ਜਿਹੜੇ ਗਦਾਰਾਂ ਨੇ SP ਨਾਲ DC Sirsa ਨਾਲ ਗੰਢ ਤੁੱਪ ਕਰਕੇ ਤੇ ਪੰਥਕ ਬੰਦਿਆਂ 'ਤੇ ਪਰਚਾ ਪਵਾਤਾ ਤੇ ਆਪਣਾ ਨਾਂ ਕਢਾ ਕੇ ਗਦਾਰ ਤੇ ਆਪਣੇ ਆਪ ਨੂੰ ਕਹਾਉਂਦੇ ਪੰਥਕ ਆ।
ਹੂੰ, ਜੀ, ਹੂੰ,
ਤੇ ਉਹ ਅਸੀਂ 2018 ਤੱਕ ਉਹ ਕੇਸ ਭੁਗਤਿਆ। 2007 ਦਾ ਸੀਗਾ, 18 'ਚ ਜਾ ਕੇ ਬਾਇੱਜ਼ਤ ਬਰੀ ਹੋਏ ਅਸੀਂ ਸਾਰੇ ਜਾਣੇ।
ਜੀ, ਉਸ ਕੇਸ ਦੇ ਵਿੱਚੋਂ
ਸੋ ਉਦੋਂ ਸਾਡਾ ਜਿਹੜਾ ਸੀ ਉਹਦੇ ਨਾਲ ਸਾਹਮਣਾ ਹੋਇਆ ਉੱਥੇ, ਉਹ ਵੀ ਆਹਮੋ ਸਾਹਮਣੇ ਜਦੋਂ ਘੁੱਕਿਆਂ ਵਾਲੀ। ਉੱਦਾਂ ਨਾ ਮੈਂ ਕਦੇ ਡੇਰੇ ਗਿਆ, ਨਾ ਕਦੇ ਉਹਨੂੰ ਮਿਲਿਆ।
ਜੀ
ਉੱਥੇ ਉਹ ਜੁੱਤੀਆਂ ਜੋੜੇ ਛੱਡ ਕੇ ਭੱਜਿਆ ਸੀ, ਉਹ ਤੁਹਾਡੇ ਸਾਹਮਣੇ ਆ ਸਾਰਾ ਕੁਛ।
ਜੀ, ਹੂੰ ਹੂੰ,
ਉਹਦਾ ਪਰਚਾ ਵੀ FIR launch ਹੋਈ ਸੀਗੀ। ਸੋ ਇਸ ਤਰੀਕੇ ਨਾਲ ਇਹ ਜਿਹੜੀਆਂ ਅਫਵਾਹਾਂ ਨੇ ਉਹਨਾਂ ਦੇ ਪੈਰੋਕਾਰਾਂ ਵੱਲੋਂ ਵੀ ਇਹ ਤਾਂ ਦਾਦੂਵਾਲ ਤੇ ਰਾਮ ਰਹੀਮ ਤਾਂ ਜੀ ਮਾਸੀ ਦੇ ਪੁੱਤ ਨੇ ਜੀ, ਇਹ ਤਾਂ ਜੀ ਗੁਰਜੰਟ ਸਿੰਘ ਰਾਜਸਥਾਨੀ ਜਿਹੜਾ ਖਾੜਕੂ ਸਿੰਘ ਹੋਇਆ ਤੇ ਇਹਨਾਂ ਨੇ ਗੱਦੀ ਦਵਾਈ ਸੀ ਜੀ, ਉਹ ਡੇਰੇ ਰਹਿੰਦੇ।
ਹਾਂ, ਬਿਲਕੁਲ ਇਹੀ ਚਰਚਾ ਚੱਲਦੀ ਹੈ। ਹਾਂ,
ਇਹ ਸਾਰੀਆਂ ਅਫਵਾਹਾਂ ਨੇ, ਇਹਦੇ 'ਚ ਕੋਈ ਤੱਤ ਵਾਲੀ ਗੱਲ ਜਿਹੜੀ ਸੱਚਾਈ ਵਾਲੀ ਗੱਲ ਉਹ ਨਹੀਂ ਹੈ।
ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਖਾਸ ਤੌਰ 'ਤੇ ਸਿੱਖ ਪੰਥ ਦੀ ਗੱਲ ਕਰਦੇ ਹਾਂ, ਕਹਿੰਦੇ ਡੇਰਾਵਾਦ ਤੋਂ ਵੱਡਾ ਖਤਰਾ ਹੈ ਅੱਜ ਜੇ ਸਿੱਖ ਧਰਮ ਨੂੰ ਹੈਗਾ। ਪੰਜਾਬ ਦੇ ਵਿੱਚ ਵੱਡੀ ਪੱਧਰ 'ਤੇ ਡੇਰੇ ਵੀ ਖੁੱਲ੍ਹ ਰਹੇ ਨੇ, ਪੁਰਾਣੇ ਡੇਰੇ ਵੀ ਹੈਗੇ ਨੇ। ਇੱਕ dera sirsa ਡੇਰਾ ਹੈਗਾ, ਉਹਦੇ ਨਾਲ ਸਿੱਧੇ ਤੌਰ 'ਤੇ ਤੁਹਾਡਾ ਵਿਰੋਧ ਆ, ਤੁਸੀਂ ਹਰ ਇੱਕ ਸਮੇਂ 'ਤੇ ਵਿਰੋਧ ਕੀਤਾ ਬੇਅਦਬੀ ਨੂੰ ਲੈ ਕੇ। ਪਰ ਇੱਕ ਡੇਰਾ ਇਹ ਵੀ ਹੈ, ਕਹਿੰਦੇ ਬਿਆਸ ਡੇਰੇ ਦੇ ਨਾਲ ਦਾਦੂਵਾਲ ਹੋਣਿਆਂ ਦੀ ਗੂੜ੍ਹੀ ਸਾਂਝ ਹੈ। ਉਹ ਗੂੜ੍ਹੀ ਸਾਂਝ ਦਾ ਕਾਰਨ ਕੀ ਆ? ਅਜਿਹੀ ਕਿਹੜੀ ਗੱਲ ਹੈ ਕਿ ਤੁਹਾਨੂੰ ਇੱਕ ਸਿੱਖ ਆਗੂ ਹੋਣ ਦੇ ਨਾਤੇ ਜਿਹੜਾ ਡੇਰਾ ਬਿਆਸ ਦੇ ਨਾਲ ਸਾਂਝ ਪਾਉਣੀ ਪੈ ਗਈ, ਉਹਨਾਂ ਦੇ ਜਿਹੜੇ ਮੁਖੀ ਨੇ ਉਹ ਲਗਾਤਾਰ ਤੁਹਾਡੇ ਨਾਲ ਮਿਲਵਰਤਨ ਰੱਖ?
ਭਾਰਤ ਦੇ ਵਿੱਚ ਬਹੁਤ ਡੇਰੇ ਆ, ਅਨੇਕਾਂ ਸੈਂਕੜੇ ਨਹੀਂ ਹਜ਼ਾਰਾਂ ਡੇਰੇ ਆ।
ਹੂੰ ਜੀ
ਹਰੇਕ ਨੂੰ ਆਪਣੀ ਗੱਲ ਕਰਨ ਦਾ ਹੱਕ ਆ, ਪਰ ਦੂਜੇ ਧਰਮ 'ਚ ਦਖਲਅੰਦਾਜ਼ੀ ਕਰਨ ਦਾ ਹੱਕ ਨਹੀਂ ਆ।
ਜੀ
ਸਿੱਖੀ ਨੂੰ ਕਿਸੇ ਤੋਂ ਖਤਰਾ ਨਹੀਂ ਆ।
ਜੀ।
ਸਿੱਖੀ ਨੂੰ ਜੇ ਖਤਰਾ ਵਾ ਨਾ, ਤਾਂ ਉਹ ਸਿਰਫ ਇਸ ਕਰਕੇ ਆ ਕਿ ਅਸੀਂ ਸਿੱਖ ਸਿੱਖੀ ਦੇ ਨਾਲ ਨਹੀਂ ਜੁੜ ਰਹੇ। ਜੇ ਸਿੱਖ ਸਿੱਖੀ ਨਾਲ ਜੁੜੇ, ਸਿੱਖੀ ਤਾਂ ਐਡੀ ਵਿਸ਼ਾਲ ਆ, ਸਰਬੱਤ ਦਾ ਭਲਾ ਮੰਗਦੀ ਆ ਔਰ ਹਰ ਜਗ੍ਹਾ 'ਤੇ ਜਿੱਥੇ ਕੁਰਬਾਨੀ ਦੀ ਲੋੜ, ਭਗਤੀ ਸ਼ਕਤੀ ਲੋੜ, ਹਰ ਜਗ੍ਹਾ ਖੜ੍ਹਦੀ ਆ।
ਜੀ
ਕੋਈ ਡੇਰਾ ਸਿੱਖੀ ਨੂੰ ਖਤਰਾ ਨਹੀਂ ਪੈਦਾ ਕਰ ਸਕਦਾ। ਪਰ ਜਦੋਂ ਕੋਈ ਡੇਰੇ ਵਾਲੇ ਨੇ ਸਾਡੇ ਸਵਾਂਗ ਰਚਿਆ ਗੁਰੂ ਦਾ, ਔਰ ਮੇਰਾ ਉਸ ਤੋਂ ਪਹਿਲਾਂ ਦਾ 97 ਦਾ ਟਕਰਾਅ ਕਾਹਤੋਂ, ਉਹ ਪਤਾ ਕੀ ਕਹਿੰਦਾ ਸੀ ਜਦੋਂ ਐਂ ਬੈਠਾ ਹੁੰਦਾ ਸੀਗਾ, ਉਹ ਭਗਤੋ ਮੇਰੇ ਕੋਲ ਤਾਂ ਸਮਾਂ ਨਹੀਂ, ਨਹੀਂ ਤਾਂ ਇਹੋ ਜਿਹੇ ਗ੍ਰੰਥ ਤਾਂ ਮੈਂ 20 ਲਿਖ ਦਿਆਂ ਕਹਿੰਦਾ।
ਜੀ। ਅੱਛਾ, 97 'ਚ ਇਹ ਗੱਲ ਹੁੰਦੀ ਰਹੀ।
ਗੁਰੂ ਗ੍ਰੰਥ ਸਾਹਿਬ ਦੇ ਪਰਥਾਏ ਉਹਦੀ ਜਿਹੜੀ ਗੱਲ ਸੀਗੀ, ਉਹ ਭਾਵੇਂ ਲੋਕਾਂ ਨੂੰ ਕਹਿੰਦਾ ਸੀ ਕਿ ਅਸੀਂ ਤਾਂ ਸਭ ਦਾ ਸਤਿਕਾਰ ਕਰਦੇ, ਪਰ ਉਹ ਮੁਸਲਮਾਨ ਨੂੰ ਮੁਸਲਮਾਨ ਨਹੀਂ ਸੀ ਰਹਿਣ ਦਿੰਦਾ, ਹਿੰਦੂ ਨੂੰ ਹਿੰਦੂ ਨਹੀਂ, ਸਿੱਖ ਨੂੰ ਸਿੱਖ ਨਹੀਂ, ਈਸਾਈ ਨੂੰ ਈਸਾਈ ਨਹੀਂ।
ਜੀ। ਹੂੰ
ਉਹ ਕਹਿੰਦਾ ਤੁਹਾਡੇ ਧਰਮਾਂ 'ਚ ਕੁਛ ਨਹੀਂ, ਮੇਰੇ ਕੋਲੇ ਆਓ, ਕੰਨ 'ਚ ਫੂਕ ਮਰਵਾਓ ਤੇ ਸਿੱਧੇ ਸੱਚਖੰਡ ਜਾਓ, ਠੀਕ ਹੈ ਨਾ, ਤੁਹਾਡੇ ਧਰਮਾਂ 'ਚ ਕੁਛ ਨਹੀਂ।
ਹੂੰ
ਤੋ ਇਸ ਕਰਕੇ ਉਹਦੇ ਨਾਲ ਵਿਰੋਧ ਜਿਹੜਾ ਸੀਗਾ ਸਾਡਾ ਸ਼ੁਰੂ ਹੋਇਆ ਵੀ ਇਹ ਸੱਚਾ ਸੌਦਾ ਨਹੀਂ, ਇਹ ਸੱਚੇ ਦਾ ਨਾਂ ਲੈ ਕੇ 100 ਦਾ ਮਾਰਦੇ, ਇਹ ਝੂਠਾ ਸੌਦਾ ਵਾ।
ਜੀ।
ਇਹ ਰਾਮ ਰਹੀਮ ਇਹਨੇ ਸੱਜਣ ਠੱਗ ਵਾਂਗੂ ਨਾਂ ਰਖਾਇਆ ਵੀ ਲੁੱਟਣਾ ਮੱਠ ਵਾਲੇ ਨੂੰ ਵੀ ਆ, ਲੁੱਟਣਾ ਮਕਬਰੇ ਵਾਲੇ ਨੂੰ ਵੀ ਆ, ਲੁੱਟਣਾ ਮੰਦਰ ਵਾਲੇ ਨੂੰ ਵੀ ਆ, ਤੇ ਤਾਂ ਇਹਨੇ ਗੁਰਮੀਤ ਰਾਮ ਰਹੀਮ ਸਿੰਘ, ਇਹ ਨਾ ਰਾਮ ਵਾਲੇ ਬਚਨ ਨਾ ਰਹੀਮ ਵਾਲੇ ਬਚਨ, ਸੁੱਕੇ ਨਾ ਸਿੱਖ ਬਚਨ।
ਜੀ। ਜੀ। ਜੀ।
ਇਸ ਕਰਕੇ ਇਹਦੇ ਨਾਲ ਟਕਰਾਅ ਹੋਇਆ। ਬਾਕੀ ਬਹੁਤ ਸਾਰੇ, ਇਕੱਲਾ ਇਹੀ ਡੇਰਾ ਨਹੀਂ, ਡੇਰਾ ਬਿਆਸ ਦੀ ਗੱਲ ਨਹੀਂ ਆ, ਬਹੁਤਾ ਸਾਡੇ ਨੇੜੇ ਜਗਮਾਲ ਵਾਲੀ ਡੇਰਾ ਵਾ, ਇਹਨਾਂ ਚੋਂ ਹੀ ਨਿਕਲਿਆ।
ਜੀ ਜੀ।
ਨਾਲੇ ਉਹ ਸੰਤ ਵਕੀਲ ਬਹਾਦਰ ਚੰਦ ਨੇ, ਉਹ ਮੇਰੇ ਕੋਲ ਵੀ ਆਉਂਦੇ, ਮੈਂ ਵੀ ਕਈ ਵਾਰ ਉਹਨਾਂ ਨੂੰ ਮਿਲਦਾ।
ਉਹ ਸਿਰਸਾ ਡੇਰੇ ਦੇ ਵਿੱਚੋਂ ਨਿਕਲਿਆ ਹੋਇਆ।
Dera sirsa ਦਾ ਜਿਹੜਾ ਸਾਹ ਮਸਤਾਨਾ ਸੀ ਪਹਿਲਾਂ, ਸਾਹ ਮਸਤਾਨਾ ਜਿਹੜਾ ਸੀ ਉਹ ਸਾਵਣ ਸਿੰਘ ਦਾ ਮਰੀਜ਼ ਚੇਲਾ ਸੀਗਾ ਡੇਰਾ ਬਿਆਸ ਤੋਂ, ਤੇ ਸਾਹ ਮਸਤਾਨੇ ਤੋਂ ਬਾਅਦ ਜਿਹੜਾ ਸੀਗਾ ਸਤਨਾਮ ਸਿੰਘ ਬਣਿਆ।
ਜੀ। ਜੀ।
ਤੇ ਮਸਤਾਨਾ ਤੇ ਮੈਨੇਜਰ ਸਾਹਿਬ ਸੀਗੇ, ਮੈਨੇਜਰ ਸਾਹਿਬ ਜਿਹੜੇ ਸੀਗੇ ਉਹ ਗੱਦੀ ਦੇ ਦਾਅਵੇਦਾਰ ਸੀ, ਪਰ ਬਣ ਗਏ ਸਤਨਾਮ ਸਿੰਘ।
ਹੂੰ ਜੀ। ਜੀ।
ਫਿਰ ਮੈਨੇਜਰ ਸਾਹਿਬ ਉੱਥੋਂ ਛੱਡ ਕੇ ਇੱਥੇ ਆ ਗਏ, ਜਗਮਾਲ ਵਾਲੀ ਆ, ਸਾਡੇ ਤੋਂ 4 ਫਰਲਾਂਗਾਂ ਤੇ ਆ, ਕਾਲਾਂ ਵਾਲੀ ਮੰਡੀ ਦੇ ਕੋਲ ਆ।
ਜੀ।
ਉਹ ਵੀ 300-400 ਏਕੜ 'ਚ ਫੈਲਿਆ ਹੋਇਆ ਵੱਡਾ ਡੇਰਾ, ਵੱਡੀ ਇਮਾਰਤ ਆ, ਲੱਖਾਂ ਕਰੋੜਾਂ ਉਹਨਾਂ ਦੇ ਵੀ ਪੈਰੋਕਾਰ ਨੇ ਉੱਥੇ, ਉਹਨਾਂ ਕੋਲੇ ਆਉਂਦੇ ਆ।
ਹੂੰ ਜੀ।
ਉਹ ਸਾਰਾ ਦਿਨ ਭਗਤੀ ਦੀ ਗੱਲ ਕਰਦੇ ਆ ਸੰਤ, ਉਹ ਮੇਰੇ ਕੋਲ ਵੀ ਆ ਜਾਂਦੇ। ਉਹ ਗੁਰਬਾਣੀ ਦੀ ਗੱਲ, ਜਿਹੜੀ ਸੰਗਤ ਜਾਂਦੀ ਉਹਨਾਂ ਨੂੰ ਗੁਰਬਾਣੀ ਦੀ ਗੱਲ ਵੀ ਗੁਰੂ ਘਰ ਜਾਓ, ਆਪ ਆਉਂਦੇ ਆ ਗੁਰੂ ਸਾਹਿਬ ਨੂੰ ਮੱਥਾ ਟੇਕਦੇ, ਗੁਰੂ ਸਾਹਿਬ ਦੇ ਸ਼ਰਧਾ ਸਤਿਕਾਰ ਦੇ ਸਹਿਤ। ਤਾਂ ਉਹਨਾਂ ਨਾਲ ਵੀ ਮੇਰਾ ਕੋਈ ਟਕਰਾਅ ਨਹੀਂ ਆ। ਮੇਰਾ ਬਾਬਾ ਨਾਮਧਾਰੀ ਨੇ, ਬਾਬਾ ਉਦੇ ਸਿੰਘ ਨੇ, ਠਾਕੁਰ ਦਲੀਪ ਸਿੰਘ ਦੇ ਵੀ ਮੈਨੂੰ ਫੋਨ ਆਏ, ਇੱਕ ਸੰਪਰਦਾ ਉਹ, ਉਹਨਾਂ ਦਾ ਵੀ ਮੇਰੇ ਨਾਲ, ਉਹਨਾਂ ਨੇ ਪੁਰਾਤਨ ਗੁਰੂ ਸਾਹਿਬ ਦੇ ਸਰੂਪ ਸੰਭਾਲੇ ਹੋਏ ਆ, ਦਸਮ ਗ੍ਰੰਥ ਦੇ ਸਰੂਪ ਸੰਭਾਲੇ, ਤੰਤੀ ਸਾਜ਼ ਵਿਰਾਸਤੀ ਕੀਰਤਨ ਜਿਹੜਾ ਸੰਭਾਲਿਆ ਹੋਇਆ।
ਹੂੰ ਜੀ। ਹੂੰ
ਕਈ ਗੱਲਾਂ, ਸਾਰੀਆਂ ਗੱਲਾਂ ਨਾਲ ਆਪਾਂ ਚਲੋ ਕਿਸੇ ਦੀਆਂ ਨਾਲ ਸਹਿਮਤ, ਕਈ ਸਾਡੀਆਂ ਗੱਲਾਂ ਨਾਲ ਨਹੀਂ ਸਾਰੀਆਂ ਸਹਿਮਤ ਹੁੰਦੇ। ਸਤਿਗੁਰ ਨੇ ਕਿਹਾ ਸਾਂਝ ਕਰੀਜੈ ਗੁਣੈ ਕੇਰੀ ਛੋੜ ਔਗਣ ਚੱਲੀਐ, ਗੁਣਾਂ ਦੀ ਸਾਂਝ ਔਗਣਾਂ ਨੂੰ ਛੱਡ ਕੇ ਚੱਲਣਾ।
ਹੂੰ
ਮੈਂ ਕਿਸੇ ਨੂੰ ਨਾ ਕਦੇ ਮੈਂ ਕਹਿੰਦਾ ਮੈਂ ਵੀ ਫਲਾਣੇ ਡੇਰੇ ਨੂੰ ਮੰਨੋ, ਫਲਾਣੇ ਧਰਮ ਨੂੰ ਮੰਨੋ। ਮੈਂ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਸਿੱਖੀ ਨਾਲ ਜੁੜੋ, ਅੰਮ੍ਰਿਤ ਛਕੋ, ਸਾਬਤ ਸੂਰਤ ਹੋਵੋ, ਆਪਣੇ ਧਰਮ 'ਚ ਪਰਪੱਕ ਹੋ, ਦੂਜਿਆਂ ਦਾ ਸਤਿਕਾਰ ਕਰੋ।
ਹੂੰ। ਜੀ।
ਕਿਸੇ ਧਰਮ ਦਾ, ਧਰਮ ਗ੍ਰੰਥ ਦਾ, ਧਰਮੀ ਬੰਦੇ ਦਾ ਨਿਰਾਦਰ ਨਾ ਕਰੋ, ਚਾਹੇ ਕੋਈ ਵੀ ਡੇਰਾ ਵੀ ਕਿਉਂ ਨਾ ਹੋਵੇ, ਕੋਈ ਧਰਮ ਵੀ ਕਿਉਂ ਨਾ ਹੋਵੇ।
ਹੂੰ।
ਜਿਹੜਾ ਕੋਈ ਚੰਗੇ ਪਾਸੇ ਲਾਉਂਦਾ, ਕੋਈ ਨਸ਼ੇ ਛਡਾਉਂਦਾ ਵਾ, ਕੋਈ ਸਮਾਜ ਦੀ ਸੇਵਾ ਕਰਦਾ ਵਾ, ਉਹਦੀ ਮੈਂ ਸ਼ਲਾਘਾ ਕਰਦਾ, ਚਾਹੇ ਕਿਸੇ ਡੇਰੇ ਦਾ ਹੋਵੇ, ਕਿਸੇ ਧਰਮ ਦਾ ਹੋਵੇ। ਜਿਹੜਾ ਸਾਡੇ ਧਰਮ 'ਚ ਦਖਲ ਦਿੰਦਾ, ਸਾਡੇ ਧਰਮ ਦੀਆਂ ਰਹੁ ਰੀਤਾਂ ਮਰਿਆਦਾਵਾਂ ਨੂੰ ਕੰਡੈਮ ਕਰਦਾ ਜਾਂ ਸਾਡੇ ਗੁਰੂਆਂ ਦਾ ਸਵਾਂਗ ਰਚਦਾ, ਉਹਦੇ ਨਾਲ ਸਾਡਾ ਟਕਰਾਅ, ਉਹਦੇ ਨਾਲ ਸਾਡਾ ਛੱਤੀ ਦਾ ਅੰਕੜਾ ਉਹ ਕਰਦੇ ਆ।
ਹੂੰ। ਜੀ। ਜੀ।
ਬਾਕੀ ਕਿਸੇ ਡੇਰਾ ਮੇਰਾ ਬਹੁਤ ਸਾਰੇ ਉਦਾਸੀ ਮਹਾਤਮਾ, ਨਿਰਮਲੇ ਮਹਾਤਮਾ, ਸੰਨਿਆਸੀ ਮਹਾਤਮਾ, ਬੜੇ ਸਾਰੇ ਨਾਥ ਮਹਾਤਮਾ, ਮੇਰਾ ਬੜਾ ਪਿਆਰ ਸਤਿਕਾਰ ਆ ਉਹਨਾਂ ਦੇ ਨਾਲ।
ਹੂੰ।
ਆ ਕੱਲ੍ਹ ਮੇਰੇ ਪਿੰਡ ਦੇ ਵਿੱਚ ਹੀ ਸੀ, ਇੱਥੇ ਬਾਬਾ ਮੋਡੂ ਦਾਸ ਦਾ ਸਥਾਨ ਆ ਅਤੇ ਉੱਥੇ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਸੀ, ਬੜੇ ਉਦਾਸੀ ਸੰਨਿਆਸੀ ਨਿਰਮਲੇ ਮਹਾਤਮਾ ਆਏ ਸੀਗੇ, ਮੈਂ ਉਹਨਾਂ 'ਚ ਵੀ ਬੈਠਾ ਸੀਗਾ। ਇਹ ਸੰਪਰਦਾਵਾਂ ਨੇ, ਇਹਨਾਂ ਦੇ ਆਪਣੇ ਸਥਾਨ ਆ। ਸੋ ਇਸ ਕਾਰਨ ਕਰਕੇ ਇਹਦੇ ਨਾਲ ਟਕਰਾਅ ਸਾਡਾ ਤਾਂ ਦੇਖੋ ਪੰਥ ਵਿੱਚ ਵੀ ਕੋਈ ਨਹੀਂ ਸੀਗਾ ਪਹਿਲਾਂ ਗੱਲਬਾਤ, ਜਦੋਂ ਇਹਨੇ ਪੰਥ ਨਾਲ ਪੰਗਾ ਲਿਆ, ਕੌਮ ਨਾਲ ਪੰਗਾ ਲਿਆ, ਤਾਂ ਇਹਦੇ ਨਾਲ ਟਕਰਾਅ ਪੈਦਾ।
ਹੂੰ। ਹੂੰ।
ਇਹਦੇ ਡੇਰੇ 'ਚੋਂ ਹੀ ਨਿਕਲਿਆ ਜਿਹੜਾ ਡੇਰਾ ਗੁਰਬਖਸ਼ ਸਿੰਘ ਮੈਨੇਜਰ, ਔਰ ਮੈਨੇਜਰ ਸਾਹਿਬ ਤੋਂ ਬਾਅਦ ਵਕੀਲ ਬਹਾਦਰ ਚੰਦ ਨੇ ਇੱਥੇ ਹੁਣ ਸੰਚਾਲਕ ਨੇ, ਪਰ ਸਾਡਾ ਕਦੇ ਕੋਈ ਟਕਰਾਅ ਨਹੀਂ।
ਜੀ।
ਠੀਕ ਆ, ਉਹ ਆਪਣੇ ਆਪਣੇ ਜਿਹੜੇ ਉਹਨਾਂ ਨੂੰ ਮੰਨਦੇ ਆ, ਨਾ ਤਾਂ ਸਾਰੀ ਦੁਨੀਆ ਨੇ ਮੁਸਲਮਾਨ ਬਣਨਾ, ਨਾ ਸਾਰੀ ਦੁਨੀਆ ਈਸਾਈ ਬਣਨਾ, ਨਾ ਸਾਰੀ ਦੁਨੀਆ ਨੇ ਸਨਾਤਨੀ ਬਣਨਾ।
ਜੀ। ਹੂੰ।
ਹਰੇਕ ਦਾ ਆਪੋ ਆਪਣਾ ਧਰਮ ਦੀ ਗੱਲ ਕਰੇ, ਦੂਜੇ ਧਰਮਾਂ ਦਾ ਸਤਿਕਾਰ, ਭਾਈਚਾਰਕ ਸਾਂਝ ਸਾਨੂੰ ਪੈਦਾ ਕਰਨੀ ਚਾਹੀਦੀ, ਚਾਹੇ ਧਰਮ ਆ, ਚਾਹੇ ਡੇਰੇ ਆ, ਚਾਹੇ ਕੋਈ ਆ।
ਹੂੰ।
ਹਾਂ, ਜਿਹੜਾ ਪਖੰਡਵਾਦ ਕਰਦਾ, ਜਿਹੜਾ ਮਨੁੱਖਤਾ ਦਾ ਨੁਕਸਾਨ ਕਰਦਾ, ਸਮਾਜ ਦਾ ਨੁਕਸਾਨ ਕਰਦਾ ਵਾ, ਉਹਦੇ ਅਸੀਂ ਖਿਲਾਫ ਹਾਂ, ਚਾਹੇ ਕੋਈ ਡੇਰਾ ਹੋਵੇ ਤੇ ਚਾਹੇ ਕੋਈ ਧਰਮੀ ਕਹਾਉਂਦਾ ਬੰਦਾ, ਚਾਹੇ ਸਾਡੇ ਚੋਂ ਹੋਵੇ ਤੇ ਚਾਹੇ ਕਿਤੇ ਬਾਹਰੋਂ ਹੋਵੇ।
ਹੂੰ।
ਜਿਹੜਾ ਨੌਜਵਾਨਾਂ ਨੂੰ ਨਸ਼ਿਆਂ ਵੱਲ ਪ੍ਰੇਰਿਤ ਕਰਦਾ ਵਾ, ਜਿਹੜਾ ਭਾਈਚਾਰਕ ਸਾਂਝ ਨੂੰ ਤੋੜਦਾ ਵਾ, ਦੰਗੇ ਫਸਾਦ ਭੜਕਾਉਂਦਾ ਵਾ, ਨਿਰਾਦਰ ਕਰਦਾ, ਬੇਅਦਬੀ ਵਾਲੇ ਕੰਮ ਜਿਸ ਤਰ੍ਹਾਂ ਆਏ ਹੁਣ ਸੌਦਾ ਸਾਧ ਇਹਦਾ ਤਾਂ ਸਿੱਧਾ ਬੇਅਦਬੀ ਕਾਂਡ ਦੇ ਵਿੱਚ ਨਾਂ ਜੁੜਦਾ ਵਾ।
ਹੂੰ।
ਪੰਜਾਬ ਪੁਲਿਸ ਦੀ ਸਿੱਟ ਨੇ ਇਹਦਾ ਨਾਂ ਜਿਹੜਾ ਹੈਗਾ ਉਹ ਤੁਹਾਡੇ ਸਾਹਮਣੇ ਦਿੱਤਾ।
ਜੀ।
ਸੋ ਇਸ ਕਾਰਨ ਕਰਕੇ ਸਾਡਾ ਇਹ ਹੈ ਕਿ ਸਾਡਾ ਕਿਸੇ ਧਰਮ ਨਾਲ, ਕਿਸੇ ਡੇਰੇ ਨਾਲ, ਕਿਸੇ ਨਾਲ ਕੋਈ ਵਿਰੋਧ ਨਹੀਂ। ਜਿਹੜਾ ਸਾਡੇ ਧਰਮ 'ਚ ਦਖਲ ਦਿੰਦਾ, ਸਾਡੇ ਗੁਰੂਆਂ ਦਾ ਸਵਾਂਗ ਰਚਦਾ ਜਾਂ ਸਾਡਾ ਨਿਰਾਦਰ ਕਰਦਾ, ਸਾਨੂੰ ਟਾਰਗੇਟ ਕਰਦਾ, ਉਹਦੇ ਨਾਲ ਅਸੀਂ ਅੱਗੇ ਹੋ ਕੇ ਆਪਣੀ ਕੌਮ ਦੇ ਮੋਢੇ ਨਾਲ ਮੋਢਾ ਜੋੜ ਕੇ ਅੱਗੇ ਹੋ ਕੇ ਲੜਾਈ ਲੜਦੇ ਹਾਂ।
ਹੂੰ।
ਤੇ ਸੌਦਾ ਸਾਧ ਨਾਲ ਜਿਹੜੀ ਲੜਾਈ ਲੜੀ ਆ, ਸਾਰੀ ਕੌਮ ਜਾਣਦੀ ਆ।
ਹੂੰ।
ਅੱਜ ਤਾਂ ਕੋਈ ਕਿਸੇ ਦੇ ਭੋਗ 'ਤੇ ਵੀ ਕੀਰਤਨ ਕਰੂਗਾ ਮਰਗ ਦੇ, ਤਾਂ ਵੀ ਕਹਿ ਦੂ ਸੌਦਾ ਸਾਧ ਐ, ਸੌਦਾ ਸਾਧ ਐ। ਪਰ ਉਹ ਸਮਾਂ ਸੀ ਜਦੋਂ ਤਿੰਨ ਸਟੇਟਾਂ ਦੀ ਪੈਰਲਲ ਸਰਕਾਰ ਬਣਾਉਣ ਦੀ ਉਹ ਆਪਣੇ ਦਾਅਵੇ ਭਰਦਾ ਸੀ।
ਹੂੰ।
ਐਤਵਾਰ ਨੂੰ ਉਹਦੇ ਗਟਰ ਚੋਂ ਲਾਸ਼ਾਂ ਨਿਕਲਦੀਆਂ ਸੀ, ਕਿਤੇ ਪਰਚਾ ਦਰਜ ਨਹੀਂ ਸੀ ਹੁੰਦਾ।
ਹੂੰ। ਜੀ।
ਤੇ ਅਸੀਂ ਪੱਧਰੇ ਬਹਿ ਕੇ ਉਹਦੇ ਨਾਲ ਮੱਥਾ ਲਾਇਆ ਗੁਰੂ ਦੀ ਕਿਰਪਾ ਨਾਲ, ਤੇ ਵਾਹਿਗੁਰੂ ਦੀ ਕਿਰਪਾ ਸੀ ਕਦੇ ਕਿਸੇ ਨੂੰ ਲਾਂਭਾ ਨਹੀਂ ਦਿੱਤਾ।
ਹੂੰ।
ਅੱਜ ਮੈਂ ਦੇਖਦਾ ਕਈ ਮਾੜੀ ਮੋਟੀ ਕਿਤੇ ਸੇਵਾ ਕਰ ਲੈਣ ਨਾ ਤੇ ਮੁੜ ਕੇ ਲਾਂਭੇ ਹੀ ਪੰਥ ਨੂੰ ਦੇਈ ਜਾਂਦੇ, ਪੰਥ ਨੇ ਸਾਡੀ ਬਾਂਹ ਨਹੀਂ ਫੜੀ, ਕੌਮ ਨੇ ਬਾਂਹ ਨਹੀਂ ਫੜੀ ਸਾਡਾ, ਮੁੜ ਕੇ ਅਸੀਂ ਕੌਮ ਲਈ ਕੁਰਬਾਨੀ ਕੀਤੀ।
ਹਾਂ।
ਵੀ ਤੁਹਾਨੂੰ ਕਿਹਾ ਕਿਹਨੇ ਕੁਰਬਾਨੀ ਕਰੋ?
ਹੂੰ।
ਮੈਂ ਕਦੇ ਕੌਮ ਤੇ ਪੰਥ ਤੇ ਗਿਲਾ ਨਹੀਂ ਕੀਤਾ ਇਸ ਗੱਲ ਦਾ। ਉਦੋਂ ਮੈਂ ਲੜਦਾ ਰਿਹਾ ਕੌਮ ਦੇ ਵਿੱਚੋਂ, ਪੂਰੀ ਦੇ ਵਿੱਚੋਂ ਤੁਹਾਡੇ ਸਾਹਮਣੇ ਗਿਣਤੀ ਦੇ ਬੰਦੇ ਸੀ ਜਿਹੜੇ ਮੇਰੇ ਨਾਲ ਸੀਗੇ।
ਜੀ।
ਅੱਜ ਜੇਲ੍ਹ ਗਿਆ, ਕੱਲ੍ਹ ਬਾਹਰ ਆਇਆ, ਇੱਦਾਂ ਹੀ 751 ਚ ਅੰਦਰ, 751 ਬਾਹਰ ਆ। ਦੂਜੇ ਮੁਕੱਦਮੇ ਡਿਸਚਾਰਜ ਵੀ ਕਰਨਾ ਪਿਆ ਪੰਥ ਦੇ ਰੋਹ ਅੱਗੇ, ਜਦੋਂ ਸੰਗਤਾਂ ਇਹਨਾਂ ਨੂੰ ਬਾਦਲਾਂ ਨੂੰ ਕਾਲੀਆਂ ਝੰਡੀਆਂ ਦਿਖਾਉਂਦੀਆਂ ਸੀ।
ਹੂੰ।
ਜਦੋਂ ਮੈਨੂੰ 307 'ਚ ਗ੍ਰਿਫਤਾਰੀ ਪਾਈ, ਉੱਥੇ ਬਾਜਾਖਾਨਾ ਤੋਂ ਫਿਰੋਜ਼ਪੁਰ ਜੇਲ੍ਹ ਭੇਜਿਆ। 14-15 ਸਿੰਘ ਹੋਰ ਸੀ, ਭਾਈ ਹਰਪਾਲ ਸਿੰਘ ਚੀਮਾ ਵੀ ਸੀ ਜਿਹੜੇ ਦਲ ਖਾਲਸਾ ਦੇ ਆਗੂ ਰਹੇ ਆ, ਅਮਰੀਕਾ ਤੋਂ ਇੱਥੇ ਤਬਦੀਲ ਹੋਏ, ਹੋਰ ਵੀ ਬਹੁਤ ਸਾਰੇ ਸੀਗੇ।
ਹੂੰ।
ਤਾਂ ਮੇਰੇ ਪਿੰਡ ਦੇ ਹੀ ਬਾਬਾ ਦਰਸ਼ਨ ਸਿੰਘ ਦੂਸਰੇ ਗੁਰਦੁਆਰਾ ਸਾਹਿਬ ਸੇਵਾ ਨਿਭਾਉਂਦੇ ਦਸ਼ਮੇਸ਼ ਸਰ, ਉਹ ਵੀ ਸੀਗੇ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਸੀਗੇ ਭਾਈ ਸੁਖਵਿੰਦਰ ਸਿੰਘ ਸੀ, ਹੋਰ ਵੀ ਕਈ ਸੀਗੇ ਜਿਹੜੇ ਸਾਡੇ ਨਾਲ, ਭਾਈ ਅਵਤਾਰ ਸਿੰਘ ਸੀ, ਕਈ ਜਾਣੇ ਸੀਗੇ ਜਿਹੜੇ ਜੇਲ੍ਹ 'ਚ। ਪਰ 15ਵੇਂ ਦਿਨ ਸਾਨੂੰ ਡਿਸਚਾਰਜ ਕਰਨਾ ਪਿਆ 307 ਦੇ ਵਿੱਚੋਂ, ਕਿਉਂਕਿ ਪੰਥ ਦਾ ਕੌਮ ਦਾ ਰੋਹ ਇੰਨਾ ਸੀ। ਜਿੱਧਰ ਬਾਦਲ ਤੇ ਸਾਡੀ ਭੈਣ ਨੰਨੀ ਸ਼ਾਹ ਹਰਸਿਮਰਤ ਕੌਰ ਜਿੱਧਰ ਜਾਂਦੇ ਸੀ, ਲੋਕ ਕਾਲੀਆਂ ਝੰਡੀਆਂ ਲੈ ਕੇ ਖੜ੍ਹ ਜਾਂਦੇ ਸੀਗੇ।
ਹੂੰ। ਹੂੰ।
2000 ਆਪਣਾ 9 ਦੀ ਉਹ ਗੱਲ ਆ, MP election ਵੇਲੇ, ਤਾਂ ਫਿਰ ਉਹਨਾਂ ਨੂੰ ਡਿਸਚਾਰਜ ਕਰਨਾ ਪਿਆ ਸਾਨੂੰ।
ਹੂੰ।
ਪਰ ਅਸੀਂ ਕਦੇ ਪੰਥ ਨੂੰ ਕੌਮ ਨੂੰ ਕਦੇ ਉਲਾਂਭਾ ਨਹੀਂ। ਗੁਰੂ ਦੀ ਕਿਰਪਾ ਨਾਲ ਮੈਂ ਸਮਝਦਾ ਵੀ ਅਸੀਂ ਕੌਮ ਦਾ ਪੰਥ ਦਾ ਦੇਣ ਹੀ ਨਹੀਂ ਦੇ ਸਕਦੇ, ਗੁਰੂ ਦਾ ਦੇਣ ਹੀ ਨਹੀਂ ਦੇ ਸਕਦੇ ਜੋ ਗੁਰੂ ਨੇ ਕਿਰਪਾ ਕੀਤੀ ਹੈ, ਚਾਹੇ ਬਾਣੀ ਦੇ ਚਾਰ ਅੱਖਰ ਬਖਸ਼ੇ ਆ, ਚਾਹੇ ਸੇਵਾ ਸਿਮਰਨ ਜੋ ਸੰਘਰਸ਼ ਆ।
ਹੂੰ।
ਕਦੇ ਵੀ ਪੰਥ ਨੂੰ ਕੌਮ ਨੂੰ ਲਾਂਭਾ ਨਹੀਂ ਦੇਣਾ ਚਾਹੀਦਾ ਜਿਸ ਤਰੀਕੇ ਨਾਲ ਕਈ ਵੀਰ ਦਿੰਦੇ। ਹਾਂ, ਸੇਵਾ ਕਰੋ, ਤੁਹਾਡਾ ਸਵਾਗਤ ਦਾ ਸਨਮਾਨ ਆ, ਪਰ ਪੰਥ ਨੂੰ ਕੌਮ ਨੂੰ ਕਦੇ ਲਾਂਭਾ ਨਹੀਂ।
ਹੂੰ।
ਪੰਥ ਤੇ ਕੌਮ ਦਾ ਦੇਣ ਅਸੀਂ ਦੇ ਹੀ ਨਹੀਂ ਸਕਦੇ ਜੋ ਵਾਹਿਗੁਰੂ ਨੇ ਸਾਡੇ ਤੇ ਕਿਰਪਾ ਕੀਤੀ ਹੈ।
ਹੂੰ।
ਤੇ ਮੈਂ ਸਮਝਦਾ ਕਿ ਮੈਂ ਗੁਰਸਿੱਖਾਂ ਕੀ ਹਰ ਧੂਰ ਦੇ ਹਮ ਪਾਪੀ ਵੀ ਗਤ ਪਾਏ।
ਜੀ।
ਗੁਰਸਿੱਖਾਂ ਨੇ ਕਦੇ ਮੇਰੀ ਪਿੱਠ ਨੰਗੀ ਹੋਣ ਹੀ ਨਹੀਂ ਦਿੱਤੀ। ਜੇਲ੍ਹਾਂ ਮੁਕੱਦਮੇ, ਜੇਲ੍ਹਾਂ ਦੇ ਮੂਹਰੇ ਧਰਨੇ ਲਾਤੇ, ਜੇਲ੍ਹਾਂ ਦੇ ਮੂਹਰੇ ਲੰਗਰ ਚਲਾਤੇ, ਜਦੋਂ ਵੀ ਮੈਨੂੰ ਗ੍ਰਿਫਤਾਰ ਕੀਤਾ।
ਹੂੰ। ਹੂੰ।
ਸੋ ਇਸ ਕਾਰਨ ਕਰਕੇ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਵਾਹਿਗੁਰੂ ਦੀ ਕਿਰਪਾ ਸਦਕਾ ਸਾਨੂੰ ਆਪਣੇ ਧਰਮ 'ਚ ਪਰਪੱਕ ਹੋ ਕੇ ਆਪਣੀ ਧਰਮ ਦੀ ਗੱਲ, ਸਿੱਖੀ ਸਿਧਾਂਤਾਂ ਦੀ ਗੱਲ ਸਾਨੂੰ ਕਰਨੀ ਚਾਹੀਦੀ ਹੈ। ਸਾਰਿਆਂ ਨੂੰ ਕਲਾਵੇ 'ਚ ਲੈਣਾ ਚਾਹੀਦਾ, ਪਿਆਰ ਦਾ ਰਸਤਾ ਵਾ, ਸਾਰਿਆਂ ਨੂੰ ਤੁਸੀਂ ਪਿਆਰ ਸਤਿਕਾਰ ਨਾਲ।
ਹੂੰ।
ਕਿੰਨੇ ਅੱਜ ਹੈਗੇ ਮੈਂ ਸਮਝਦਾ ਬਹੁਤ ਸਾਰੇ ਡੇਰਿਆਂ ਨੂੰ ਛੱਡ ਕੇ ਸਿੱਖੀ ਨਾਲ ਜੁੜ ਗਏ।
ਹੂੰ।
dera sirsa ਨੂੰ ਛੱਡ ਕੇ ਕਿੰਨੇ ਸੈਂਕੜੇ ਹਜ਼ਾਰਾਂ ਲੋਕ ਆਏ, ਅੰਮ੍ਰਿਤ ਛਕਿਆ। ਸਰਸੇ ਵਾਲੇ ਦੀ ਮਾਸੀ ਦਾ ਪੁੱਤ ਸੀਗਾ ਸ਼ਾਇਦ, ਇਹ ਤੋਂ ਪਹਿਲੇ ਮੁਖੀ ਦਾ ਭਾਈ ਆ, ਤਖਤ ਮੱਲ ਤੋਂ ਗੁਰਜੰਟ ਸਿੰਘ ਸੀ ਸ਼ਾਇਦ ਉਹਦਾ ਨਾਂ, ਤੇ ਉਹ ਇੱਥੇ ਆ ਕੇ ਅੰਮ੍ਰਿਤ ਛਕ ਗਿਆ।
ਜੀ।
ਆ ਡੇਰਾ ਮੁਖੀ ਰਾਮ ਰਹੀਮ ਉਹਦੇ ਘਰੇ ਵੀ ਗਿਆ ਸੀਗਾ ਕਿ ਤੂੰ ਡੇਰੇ ਨਹੀਂ ਆਇਆ?
ਹੂੰ। ਜੀ।
ਕਹਿੰਦਾ ਭਾਈ ਮੈਂ ਤਾਂ ਦਾਦੂ ਜਾਣਾ, ਉੱਥੇ ਅੰਮ੍ਰਿਤ ਛਕ ਲਿਆ, ਦੀਵਾਨ ਸੁਣਦਾ, ਹੁਣ ਨਹੀਂ ਮੈਂ ਤੇਰੇ ਡੇਰੇ ਆਉਂਦਾ।
ਸਿਰਸਾ ਮੁਖੀ ਦੇ ਮਾਸੀ ਦੇ ਮੁੰਡੇ ਸੀ।
ਹਾਂ, ਇਹਦਾ ਸ਼ਾਇਦ ਇਹ ਤੋਂ ਪਹਿਲਾਂ ਵਾਲੇ ਦਾ ਸਤਨਾਮ ਸਿੰਘ ਦਾ ਸ਼ਾਇਦ ਮਾਸੀ ਦਾ ਪੁੱਤ ਸੀਗਾ।
ਜੀ।
ਆਹ ਤਖਤ ਮੱਲ ਪਿੰਡ ਆ, ਸਿਰਸਾ 'ਚ ਹੀ ਪੈਂਦਾ।
ਜੀ।
ਤਾਂ ਉਹਨੇ ਦੀਵਾਨ ਸੁਣ ਕੇ ਤੇ ਅੰਮ੍ਰਿਤ ਛਕਿਆ। ਹੋਰ ਬਹੁਤ ਸਾਰੇ ਸੈਂਕੜੇ, ਇਹ ਤਾਂ ਮੈਂ ਇੱਕ ਗੱਲ ਕਰ ਰਿਹਾ।
ਹੂੰ।
ਸੋ ਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਅਸੀਂ ਪ੍ਰਚਾਰ ਪ੍ਰਸਾਰ, ਹਾਂ ਪਿਆਰ ਦੇ ਰਸਤੇ, ਸਤਿਕਾਰ ਦੇ ਰਸਤੇ ਤੁਸੀਂ ਸਿੱਖੀ ਨਾਲ, ਗੁਰੂ ਸਿਧਾਂਤਾਂ ਨਾਲ, ਗੁਰੂ ਨਾਲ ਜੁੜੋ, ਤੇ ਜਿਹੜਾ ਸਾਡੇ ਧਰਮ ਨੂੰ ਚਾਹੇ ਕੋਈ ਡੇਰਾ ਚਾਹੇ ਕੋਈ ਕਿਸੇ ਧਰਮੀ ਕਹਾਉਂਦਾ ਵੀ ਕਿਉਂ ਨਾ ਹੋਵੇ, ਉਹਦੇ ਨਾਲ ਸਾਡਾ ਸਤੀ ਦਾ ਅੰਕੜਾ, ਉਹਦੇ ਨਾਲ ਇਹ ਕਢਾ ਕੇ ਲੜੇ ਆ ਤੇ ਲੜਾਂਗੇ।
ਬਿਆਸ ਡੇਰੇ ਦੀ ਇਸ ਕਰਕੇ ਮੈਂ ਸਵਾਲ ਕੀਤਾ ਦਾਦੂਵਾਲ ਸਾਹਿਬ, ਬਿਆਸ ਡੇਰੇ ਦੀ
ਹਾਂ, ਮੈਂ ਉਹੀ ਗੱਲ ਵਿੱਚ ਸਾਰੀ ਕਵਰ ਕੀਤੀ ਹੈ। ਮੈਂ ਦੱਸ ਰਿਹਾ ਕਿ ਅਸੀਂ ਟਕਰਾਅ 'ਚ ਹੀ ਮਿਲੇ ਸੀ ਜਦੋਂ ਗੁਰਦੁਆਰਾ ਸਾਹਿਬ ਦਾ ਉੱਥੇ ਟਕਰਾਅ ਪੈਦਾ ਹੋਇਆ ਸੀਗਾ, ਤੇ ਉਹਨਾਂ ਨੇ ਜਿਹੜੇ ਦੋ ਵੜੈਚ ਪਿੰਡ ਦੀਆਂ ਦੋ ਪੱਤੀਆਂ, ਇੱਕ ਚੀਮਾ ਪੱਤੀ ਇੱਕ ਵੜੈਚ ਪੱਤੀ ਆ, ਇੱਕ ਪੱਤੀ ਸਾਰੇ ਆਪਣੇ ਘਰ ਬਾਹਰ ਦੇ ਕੇ ਆਪਣੀ ਜ਼ਮੀਨ ਜਾਇਦਾਦ ਉੱਥੋਂ ਬਾਹਰ ਚਲੇ ਗਏ ਸੀਗੇ।
ਹਾਂ। ਜੀ। ਜੀ।
ਉਹਨਾਂ ਨੇ ਹੋਰ ਤੇ ਉਹ ਗੁਰਦੁਆਰੇ ਸਾਹਿਬ ਦੀ ਵੀ ਜਿਹੜੀ ਜਗ੍ਹਾ ਇੱਕ ਨਾਲ 14 ਮਰਲੇ, ਉਹਨਾਂ ਨੇ ਉਹ ਵੀ ਗੁਰਦੁਆਰੇ ਦੇ ਉਹਦਾ ਵੀ ਸ਼ਾਇਦ 10 ਲੱਖ ਰੁਪਈਆ ਲੈ ਲਿਆ ਸੀ। ਪੰਚਾਇਤ ਵੀ ਸਾਨੂੰ ਮਿਲੀ, ਪਰ ਸਾਡੇ ਪੰਥ ਦੀਆਂ ਸ਼ਖਸੀਅਤਾਂ ਨੇ ਉਹਦਾ ਮੁੱਦਾ ਚੱਕ ਲਿਆ, ਰੋਡ ਬਲੋਕ ਕੀਤਾ।
ਜੀ।
ਭਾਈ ਅਮਰੀਕ ਸਿੰਘ ਜਨਾਲਾ ਸੀਗੇ, ਭਾਈ ਆਪਣਾ ਬਲਵੀਰ ਸਿੰਘ ਮੁੱਛਲ ਸਤਿਕਾਰ ਸਭਾ ਸੀਗੇ।
ਹੂੰ।
ਫਿਰ ਜਦੋਂ ਉਹ ਕੋਈ ਗੱਲ ਨਾ ਬਣੀ, ਉਹਨਾਂ ਨੇ ਪੰਥ ਨੂੰ ਕੌਮ ਨੂੰ ਆਵਾਜ਼ ਦਿੱਤੀ, ਸਰਦਾਰ ਸਿਮਰਨਜੀਤ ਸਿੰਘ ਮਾਨ, ਮੈਨੂੰ ਵੀ ਉਹਨਾਂ ਨੇ ਹੁਕਮ ਕੀਤਾ। ਫਿਰ ਅਸੀਂ ਸਾਰਿਆਂ ਨੇ ਇੱਕ ਵਿਜ਼ਿਟ ਰੱਖਿਆ ਡੇਰੇ।
ਹੂੰ।
ਜਦੋਂ ਅਸੀਂ ਵਿਜ਼ਿਟ ਕੀਤਾ ਉਹਦੇ ਬਾਹਰ-ਬਾਹਰ ਡੇਰੇ ਦੇ ਵੀ ਇੱਥੇ ਗੁਰਦੁਆਰਾ ਸਾਹਿਬ ਜਿਹੜਾ ਸੀ ਉਹ ਕਾਫੀ ਵਿਚਾਲੇ ਚਲੇ ਗਿਆ ਸੀਗਾ।
ਜੀ।
ਫਿਰ ਡੇਰਾ ਮੁਖੀ ਜਿਹੜੇ ਹੁਣ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਕਹਿੰਦੇ ਵੀ ਭਾਈ ਆਪਾਂ ਬਹਿ ਕੇ ਗੱਲਬਾਤ ਕਰਦੇ ਹਾਂ। ਬੈਠ ਕੇ ਗੱਲਬਾਤ ਹੋਈ ਸਾਡੀ। ਉਹ ਕਹਿੰਦੇ ਵੀ ਦੱਸੋ, ਜਦੋਂ ਪਿੰਡ ਦੀ ਪੰਚਾਇਤ ਨੇ ਕਿਹਾ, ਕਹਿੰਦੇ ਵੀ ਇਹ ਜਗ੍ਹਾ ਅਸੀਂ ਸਾਰਾ ਪਿੰਡ ਹੀ, ਅਸੀਂ ਗੁਰਦੁਆਰਾ ਸਾਹਿਬ ਜਿਹੜੇ ਦੋ ਕਮਰੇ ਜਗ੍ਹਾ ਸੀ, ਅਸੀਂ ਨਿਸ਼ਾਨ ਸਾਹਿਬ ਅਸੀਂ ਲੈ ਗਏ, ਗੁਰੂ ਸਾਹਿਬ ਦਾ ਸਰੂਪ ਅਸੀਂ ਲੈ ਗਏ, ਜਿਵੇਂ ਬਾਕੀ ਪਿੰਡ ਦੀ ਜਗ੍ਹਾ ਉਸੇ ਤਰ੍ਹਾਂ ਇਹ ਜਗ੍ਹਾ ਕੋਈ ਇਤਿਹਾਸਕ ਜਗ੍ਹਾ ਤਾਂ ਹੈ ਨਹੀਂ ਸੀ, ਤੇ ਕਹਿੰਦੇ ਅਸੀਂ ਇਹਨਾਂ ਨੂੰ ਦੇ ਦਿੱਤੀ ਆ, ਤੁਸੀਂ ਕਾਹਤੋਂ ਰੌਲਾ ਪਾਉਂਦੇ?
ਜੀ। ਜੀ।
ਅਸੀਂ ਕਿ ਵੀ ਇਹ ਪੰਥ ਦਾ ਮੁੱਦਾ, ਕੌਮ ਦਾ ਮੁੱਦਾ। ਫਿਰ ਵੀ ਉਹਨਾਂ ਨੇ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ, ਉਹ ਕਹਿੰਦੇ ਵੀ ਦੱਸੋ ਸਾਨੂੰ ਸਾਡੇ ਲਈ ਕੀ ਹੁਕਮ ਆ, ਅਸੀਂ ਪੰਥ ਨਾਲ ਕੌਮ ਨਾਲ ਨਹੀਂ ਲੜਨਾ, ਅਸੀਂ ਵੀ ਸਿੱਖ ਹਾਂ, ਸਤਿਕਾਰ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਕਰਦੇ ਹਾਂ।
ਹੂੰ।
ਮੇਰੇ ਘਰ 'ਚ ਗੁਰੂ ਗ੍ਰੰਥ ਸਾਹਿਬ, ਮੇਰੇ ਬੱਚਿਆਂ ਦੇ ਆਨੰਦ ਕਾਰਜ ਹੋਏ ਆ, ਮੇਰੇ ਬੱਚਿਆਂ ਪੋਤਰਿਆਂ ਦੇ, ਪਰ ਪੰਥ ਪ੍ਰਸਿੱਧ ਰਾਗੀ ਜਥੇ ਆਏ ਆ, ਤੇ ਮੈਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋਣਾ, ਤੇ ਦੱਸੋ ਕੀ ਕਰਨਾ ਸੀਗਾ?
ਜੀ।
ਵੀ ਅਸੀਂ ਸਲਾਹ ਕਰਕੇ ਦੱਸਾਂ। ਜਥੇਬੰਦੀਆਂ ਸਲਾਹ ਕੀਤੀ ਵੀ ਗੁਰਦੁਆਰਾ ਬਣਾਉਣਾ। ਉਹ ਕਹਿੰਦੇ ਦੱਸੋ ਕਿੱਥੇ ਜਗ੍ਹਾ। ਇੱਕ ਨਾਲ 14 ਮਰਲੇ ਹੀ, ਅੱਜ 2.5-3 ਕਿੱਲੇ ਉੱਥੇ ਵਲੀ ਆ ਤੇ ਪਵਿੱਤਰ ਗੁਰਦੁਆਰਾ ਸਾਹਿਬ ਬਣਿਆ। ਟਕਰਾਅ 'ਚ ਮਿਲੇ ਤਾਂ ਜਦੋਂ ਉਹਨਾਂ ਨੇ ਬੜੀਆਂ ਹੋਨੈਸਟਤਾ ਦੇ ਨਾਲ, ਬੜੀ ਸਿਆਣਪ ਦੇ ਨਾਲ ਸਾਡੇ ਨਾਲ ਐਡਾ ਵੱਡਾ ਮਸਲਾ ਜਿਹੜਾ ਸੁਲਝਾ ਲਿਆ, ਉਹ ਪਿਆਰ ਦੇ ਨਾਲ।
ਜੀ।
ਉਹ ਫਿਰ ਮੇਰੇ ਆਨੰਦ ਕਾਰਜਾਂ 'ਤੇ ਵੀ ਆਏ, ਮੇਰੇ ਉਹ ਮਾਤਾ ਜੀ ਦੇ ਭੋਗ 'ਤੇ।
ਹਾਂ।
ਹੁਣ ਵੀ ਜਦੋਂ ਕਦੇ ਇੱਧਰ ਆਉਣ ਤਾਂ ਇੱਥੇ ਮੈਨੂੰ ਵੀ ਜਦੋਂ ਸਮਾਂ ਬਣੇ ਮੈਂ ਵੀ ਉਹਨਾਂ ਨੂੰ ਮਿਲ ਲੈਣਾ, ਉੱਥੇ ਮੈਂ ਚਲੇ ਜਾਂਦਾ, ਮੈਂ ਗੁਰਦੁਆਰਾ ਸਾਹਿਬ ਵੀ ਜਾ ਕੇ ਆਉਂਦਾ, ਠੀਕ ਆ ਨਾ।
ਤੁਸੀਂ ਜਾਂਦੇ ਹੋ ਉੱਥੇ ਬਿਆਸ ਡੇਰੇ 'ਚ? ਜੀ।
ਔਰ ਕਿਤੇ ਗੱਲਬਾਤ ਵੀ ਹੋਏ, ਉਹ ਕਹਿੰਦੇ ਮੈਂ ਇੱਕ ਸੰਸਥਾ ਦਾ ਮੁਖੀ ਹਾਂ ਤੇ ਇੱਧਰ ਇੱਕ ਗੁਰਸਿੱਖ ਨੇ, ਉਹਨਾਂ ਨੇ ਇੱਥੇ ਵੀ ਕਿਹਾ, ਕਹਿੰਦੇ ਮੈਨੂੰ ਖੁਸ਼ੀ ਹੈ ਕਿ ਮੈਂ ਇੱਕ ਸਿੱਖ ਦੇ ਵਿਆਹ ਤੇ ਉੱਤੇ ਸ਼ਾਮਲ ਹੋਇਆ।
ਜੀ।
ਇੱਕ ਸਿੱਖ ਤਾਂ 3.5 ਘੰਟੇ ਬੈਠੇ ਰਹੇ ਉੱਥੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਆਨੰਦ ਕਾਰਜਾਂ ਦੇ, ਸਾਰੀ ਸੰਗਤ ਦੇ ਨਾਲ ਕੋਈ ਵੱਖਰਾ ਆਸਣ ਨਹੀਂ ਸੀ ਲੱਗਾ, ਕੋਈ ਗੱਦੀ ਨਹੀਂ, ਕੋਈ ਚਾਦਰ ਤੱਕ ਨਹੀਂ ਸੀ ਵੱਖਰੀ ਵਿਛੀ।
ਹੂੰ। ਜੀ।
ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਗੋਡੇ ਨਾਲ ਗੋਡਾ ਜੋੜ ਕੇ ਉੱਥੇ ਸੰਗਤ 'ਚ ਬੈਠੇ ਰਹੇ ਉਹਨਾਂ ਚਿਰ, ਬਰਾਤੀ ਬਣ ਕੇ ਆਏ ਸੀ ਮੇਰੇ ਨਾਲ।
ਹੂੰ।
ਸੋ ਮਤਲਬ ਇੱਕ ਟਕਰਾਅ 'ਚ ਮਿਲੇ ਤਾਂ ਇੱਕ ਦੂਜੇ ਨੂੰ ਸਮਝ ਕੇ ਪਿਆਰ ਦੇ ਵਿੱਚ ਜਿਹੜਾ ਦੋਸਤੀ ਦੇ ਵਿੱਚ ਇਹ ਗੱਲ ਬਦਲ ਗਈ। ਤੇ ਅੱਜ ਉੱਥੇ ਗੁਰੂ ਸਾਹਿਬ ਦਾ ਇੱਕ ਤਾਂ ਟਕਰਾਅ ਟਲਿਆ, ਖੂਨ ਖਰਾਬਾ ਟਲਿਆ, ਦੂਜਾ ਗੁਰੂ ਸਾਹਿਬ ਦਾ ਪ੍ਰਕਾਸ਼ ਆ ਉੱਥੇ।
ਹੂੰ।
ਤੇ ਅੱਜ ਉੱਥੇ ਗ੍ਰੰਥੀ ਸਿੰਘ ਸੇਵਾਦਾਰ ਮਰਿਆਦਾ ਨਾਲ ਸੇਵਾ ਨਿਭਾਉਂਦੇ ਆ। ਕਿੱਡਾ ਸੋਹਣਾ ਦਰਬਾਰ ਗੁਰੂ ਸਾਹਿਬ ਦਾ ਮਰਿਆਦਾ ਦੇ ਨਾਲ ਉੱਥੇ ਜਿਹੜਾ ਹੈਗਾ ਪ੍ਰਕਾਸ਼ ਹੁੰਦਾ। ਸੰਗਤਾਂ ਲਾਈਨ ਲੱਗ ਕੇ ਮੱਥਾ ਟੇਕਦੀਆਂ, ਜਿਹੜੇ ਡੇਰਾ ਬਿਆਸ ਉੱਥੇ ਆਉਂਦੇ ਆ।
ਜੀ।
ਉੱਥੇ ਉਹ ਗੁਰੂ ਸਾਹਿਬ ਨੂੰ ਮੱਥਾ ਟੇਕਣ ਜਾਂਦੇ ਆ। ਔਰ ਪਹਿਲਾਂ ਜਿੰਨੇ ਇੱਧਰ ਸਾਊਥ ਵੱਲੋਂ ਆਉਂਦੇ ਸੀ, ਉਹਨਾਂ ਦੀ ਟਿਕਟ ਰੇਲ ਗੱਡੀਆਂ ਦੀ ਡੇਰਾ ਬਿਆਸ ਤੱਕ ਹੁੰਦੀ ਸੀਗੀ।
ਜੀ।
ਤੇ ਫਿਰ ਅਸੀਂ ਜਿੱਦਣ ਨੀਂਹ ਪੱਥਰ ਰੱਖਿਆ, ਅਸੀਂ ਉਹਨਾਂ ਨੂੰ ਕਿਹਾ ਵੀ ਚਲੋ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਈਏ ਵੀ ਇਹ ਜਿਹੜਾ ਟਕਰਾਅ ਟਲਿਆ ਤੇ ਗੁਰੂ ਸਾਹਿਬ ਦਾ ਨਾਲੇ ਗੁਰਦੁਆਰੇ ਦਾ ਨੀਂਹ ਪੱਥਰ ਰੱਖਿਆ ਗਿਆ। ਤੇ ਸਾਡੇ ਨਾਲ ਉਹ ਦਰਬਾਰ ਸਾਹਿਬ ਗਏ, ਅਕਾਲ ਤਖਤ ਸਾਹਿਬ ਤੇ ਗਏ, ਹਰਿਮੰਦਰ ਸਾਹਿਬ ਮੱਥਾ ਟੇਕਿਆ।
ਜੀ। ਜੀ।
ਤੇ ਜਦੋਂ ਉਹਨਾਂ ਦੇ ਪੈਰੋਕਾਰਾਂ ਵੇਖਿਆ ਵੀ ਜਿਹੜੇ ਸਾਡੀ ਸੰਸਥਾ ਦੇ ਮੁਖੀ ਆ ਉਹ ਗੁਰੂ ਹਰਿਮੰਦਰ ਸਾਹਿਬ ਗਏ ਆ ਮੱਥਾ ਟੇਕਣ, ਤੇ ਅੱਜ ਉਹਨਾਂ ਦੀਆਂ ਟਿਕਟਾਂ ਬਿਆਸ ਤੱਕ ਨਹੀਂ ਹੁੰਦੀਆਂ, ਉਹਨਾਂ ਦੀਆਂ ਟਿਕਟਾਂ ਅੰਮ੍ਰਿਤਸਰ ਸਾਹਿਬ ਤੱਕ ਹੁੰਦੀਆਂ ਨੇ।
ਜੀ।
ਤੇ ਉਹ ਅੰਮ੍ਰਿਤਸਰ ਸਾਹਿਬ ਮੱਥਾ ਟੇਕ ਕੇ ਫਿਰ ਡੇਰਾ ਬਿਆਸ ਆ ਕੇ ਆਪਣਾ ਸਤਸੰਗ ਸੁਣ ਕੇ ਜੋ ਉਹਨਾਂ ਦੇ ਹੈ ਤਾਂ ਪਰੰਪਰਾ, ਤਾਂ ਫਿਰ ਉਹ ਜਾਂਦੇ ਆ। ਸੋ ਇੱਕ ਟਕਰਾਅ ਤੋਂ ਇੱਕ ਪਿਆਰ ਬਣ ਗਿਆ, ਇੱਕ ਦੂਜੇ ਨੂੰ ਸਮਝ ਕੇ।
ਹੂੰ।
ਤੇ ਅਸੀਂ ਗੁਰੂ ਘਰ ਨਾਲ ਹੀ ਜੁੜੇ ਦੇਸ਼ਾਂ ਵਿਦੇਸ਼ਾਂ 'ਚ। ਮੈਨੂੰ ਕਿੰਨੇ ਡੇਰਾ ਬਿਆਸ ਦੇ ਪੈਰੋਕਾਰ ਮਿਲੇ ਆ ਵਿਦੇਸ਼ਾਂ 'ਚ, ਉਹ ਕਹਿੰਦੇ ਅਸੀਂ ਗੁਰਦੁਆਰਾ ਸਾਹਿਬ ਰੌਲਾ ਲਾਉਣ ਲੱਗ ਗਏ, ਹੁਣ ਅਸੀਂ ਸੇਵਾ ਨਿਭਾਉਂਦੇ, ਗੁਰੂ ਘਰ ਜਾਂਦੇ ਆ।
ਹੂੰ।
ਪਹਿਲਾਂ ਕਹਿੰਦੇ ਅਸੀਂ ਇੱਥੋਂ ਤੱਕ ਸੀਮਤ ਸੀਗੇ।